ਤਾਂ ਅੱਜ ਤੜਕਸਾਰ ਆਏ ਝੱਖੜ ਦੇ ਨਾਲ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੀਆਂ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਆ। ਦਰਖਤ ਵੀ ਇਸ ਝੱਖੜ ਨੇ ਪੁੱਟ ਦਿੱਤੇ ਹੈ, ਦਰਖਤ ਟੁੱਟੇ ਹੈ, ਜਿਨ੍ਹਾਂ ਨੂੰ ਹੁਣ ਜਿਹੜਾ ਹੈ ਇੱਥੋਂ ਹਟਾਇਆ ਜਾ ਰਿਹਾ, ਰੋਡ ਨੂੰ ਕਲੀਅਰ ਕੀਤਾ ਜਾ ਰਿਹਾ, ਕਿਉਂਕਿ ਵੱਡੇ ਵਹੀਕਲ ਜਿਹੜੇ ਹੈ ਉਹ ਇੱਥੋਂ ਹੁਣ ਲੰਘ ਨਹੀਂ ਸਕਦੇ, ਕਿਉਂਕਿ ਦਰਖਤ ਜਿਹੜਾ ਉਹ ਰੋਡ ਦੇ ਉੱਤੇ ਹੀ ਆ ਪਿਆ, ਤਾਂ ਉਸ ਨੂੰ ਹੁਣ ਇੱਥੋਂ ਕਲੀਅਰ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਅਮੀਰ ਖਾਸ ਦੇ ਨਜ਼ਦੀਕ, ਜਿੱਥੇ ਇਹ ਦਰਖਤ ਜਿਹੜਾ ਇਹ ਟੁੱਟ ਕੇ ਸੜਕ ਤੇ ਆ ਗਿਆ। ਤਾਂ ਵੱਡੇ ਵਹੀਕਲ ਜਿਹੜੇ ਆ, ਟਰੱਕ ਜਿਹੜੇ ਆ, ਉਹ ਪ੍ਰਭਾਵਿਤ ਹੋਏ ਆ ਔਰ ਦੂਜੇ ਪਾਸੇ ਇਸ ਦਰਖਤ ਨੂੰ ਵੱਢਣ ਦਾ ਕੰਮ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ।